ਦੋਸਤੋ, ਅੱਜ ਦੀ ਜਿਹੜੀ ਸੱਚੀ ਕਹਾਣੀ ਹੈ, ਇਹ ਕਹਾਣੀ ਹੈ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਅਮਰਜੀਤ ਨਗਰ, ਤੇ ਇਸ ਅਮਰਜੀਤ ਨਗਰ ਦੇ ਲਾਗੇ ਇੱਕ ਟਿੱਬਾ ਰੋਡ ਪੈਂਦਾ ਹੈ। ਇਹ ਟਿੱਬਾ ਰੋਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਇਹ ਪਰਿਵਾਰ ਦਾ ਮੁਖੀਆ ਸੀ ਗਣੇਸ਼। ਗਣੇਸ਼ ਦੀ ਇੱਕ ਘਰਵਾਲੀ ਤੇ ਉਹਦੇ ਦੋ ਬੱਚੇ ਸਨ। ਬੱਚਿਆਂ ਦੇ ਵਿੱਚ ਸਭ ਤੋਂ ਵੱਡੀ ਉਹਦੀ ਇੱਕ ਕੁੜੀ, ਜਿਹਦਾ ਨਾਮ ਸੀ ਰੇਨੂ, ਜਿਹਦੀ ਉਮਰ ਸੀ ਲਗਭਗ 19 ਸਾਲ ਦੀ, ਤੇ ਇਹਦਾ ਇੱਕ ਛੋਟਾ ਮੁੰਡਾ ਸੀ ਜਿਹਦਾ ਨਾਮ ਸੀ ਵੰਸ਼, ਜਿਹਦੀ ਉਮਰ ਸੀ ਹਜੇ ਸਿਰਫ 4 ਸਾਲ ਦੀ। ਇਹ ਚਾਰੇ ਜਾਣੇ ਮਿਲ ਕੇ ਟਿੱਬਾ ਰੋਡ ਦੇ ਇਸ ਘਰ ਦੇ ਵਿੱਚ ਬੜੇ ਹਸੀ-ਖੁਸ਼ੀ ਤਰੀਕੇ ਦੇ ਨਾਲ ਰਹਿ ਰਹੇ ਸਨ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਆਉਣ ਵਾਲਾ ਸਮਾਂ ਇਹਨਾਂ ਦੇ ਉੱਤੇ ਬਹੁਤ ਮਾੜਾ ਆਉਣ ਵਾਲਾ ਹੈ। ਗਣੇਸ਼ ਜਿਹੜਾ ਸੀ, ਉਹ ਦਿਹਾੜੀ ਤੱਪਾ ਕਰਦਾ ਸੀ। ਹੁਣ ਤਰੀਕ ਆਉਂਦੀ ਹੈ 6 ਅਕਤੂਬਰ 2018 ਦੀ। ਸਵੇਰ ਦਾ ਟਾਈਮ ਸੀ। ਗਣੇਸ਼ ਆਪਣੇ ਕੰਮ ਤੇ ਜਾਣ ਵਾਸਤੇ ਤਿਆਰ ਹੋ ਰਿਹਾ ਸੀ। ਦੂਸਰੇ ਬੰਨੇ ਇਹਦੀ ਜਿਹੜੀ ਘਰਵਾਲੀ ਸੀ, ਉਹ ਹਸਪੀਟਲ ਵਿੱਚ ਜਾਣ ਵਾਸਤੇ ਤਿਆਰ ਹੋ ਰਹੀ ਸੀ, ਕਿਉਂਕਿ ਇਹਨਾਂ ਦਾ ਕੋਈ ਰਿਸ਼ਤੇਦਾਰ ਸੀ ਜੋ ਕਿ ਬਿਮਾਰ ਸੀ ਤੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਹੋਇਆ ਸੀ। ਉਹਦਾ ਪਤਾ ਲੈਣ ਵਾਸਤੇ ਇਹਦੀ ਘਰਵਾਲੀ ਹਸਪੀਟਲ ਦੇ ਲਈ ਤਿਆਰ ਹੋ ਰਹੀ ਸੀ। ਇਹਦਾ ਮੁੰਡਾ ਵੰਸ਼, ਜਿਹੜਾ ਕਿ 4 ਸਾਲ ਦਾ ਸੀ, ਉਹ ਆਪਣੀ ਮੰਮੀ ਦੇ ਮਗਰ ਭੱਜ ਰਿਹਾ ਸੀ। ਉਹ ਜਿੱਦ ਕਰ ਰਿਹਾ ਸੀ ਕਿ ਉਹ ਵੀ ਹਸਪੀਟਲ ਦੇ ਵਿੱਚ ਜਾਵੇਗਾ, ਪਰ ਇਹਦਾ ਪਿਓ ਇਹਨੂੰ ਬਾਰ-ਬਾਰ ਮਨਾ ਕਰ ਰਿਹਾ ਸੀ ਕਿ ਹਸਪੀਟਲ ਨਹੀਂ ਤੂੰ ਜਾਵੇਂਗਾ, ਤੂੰ ਘਰ ਦੇ ਵਿੱਚ ਹੀ ਰਵੇਂਗਾ ਆਪਣੀ ਭੈਣ ਦੇ ਨਾਲ। ਹੁਣ ਵੰਸ਼ ਦੀ ਭੈਣ ਰੇਨੂ ਇਹਨੂੰ ਲਾਲਚ ਦਿੰਦੀ ਹੈ ਤੇ ਕਹਿੰਦੀ ਹੈ ਕਿ ਤੈਨੂੰ ਮੈਂ ਦੁਕਾਨ ਤੋਂ ਚੀਜ਼ ਲਿਆ ਕੇ ਦਵਾਂਗੀ, ਤੈਨੂੰ ਟੋਫੀਆਂ ਲਿਆ ਕੇ ਦਵਾਂਗੀ, ਤੂੰ ਮੇਰੇ ਕੋਲ ਹੀ ਘਰ ਦੇ ਵਿੱਚ ਰਹਿ, ਮੰਮੀ ਥੋੜ੍ਹੀ ਦੇਰ ਬਾਅਦ ਹੀ ਘਰ ਵਾਪਸ ਆ ਜਾਵੇਗੀ। ਹੁਣ ਬੱਚਾ ਲਾਲਚ ਦੇ ਵਿੱਚ ਆ ਜਾਂਦਾ ਹੈ ਤੇ ਘਰ ਦੇ ਵਿੱਚ ਹੀ ਰਹਿ ਪੈਂਦਾ ਹੈ ਆਪਣੀ ਭੈਣ ਦੇ ਨਾਲ, ਰੇਨੂ ਦੇ ਨਾਲ। ਹੁਣ ਘਰੋਂ ਇਹਦਾ ਪਿਓ ਗਣੇਸ਼ ਵੀ ਚਲਿਆ ਜਾਂਦਾ ਹੈ ਤੇ ਇਹਦੀ ਜਿਹੜੀ ਮਾਂ ਸੀ, ਉਹ ਵੀ ਹਸਪੀਟਲ ਚਲੀ ਜਾਂਦੀ ਹੈ। ਤੇ ਹੁਣ ਇਹਦੀ ਜਿਹੜੀ ਭੈਣ ਸੀ ਰੇਨੂ, ਉਹ ਆਪਣੇ ਭਰਾ ਨੂੰ ਨਾਲ ਲੈਂਦੀ ਹੈ ਤੇ ਬਾਹਰ ਦੁਕਾਨ ਦੇ ਉੱਤੇ ਜਾ ਕੇ ਇਹਨੂੰ ਟੋਫੀਆਂ ਵਗੈਰਾ, ਚੀਜ਼ ਵਗੈਰਾ ਲਿਆ ਕੇ ਦਿੰਦੀ ਹੈ। ਉਸ ਤੋਂ ਬਾਅਦ ਇਹ ਜਿਹੜਾ ਵੰਸ਼ ਮੁੰਡਾ ਹੁੰਦਾ ਹੈ, ਇਹ ਆਪਣੀ ਭੈਣ ਨੂੰ ਕਹਿੰਦਾ ਹੈ ਕਿ ਮੈਂ ਬਾਹਰ ਖੇਡਣ ਚੱਲਿਆ, ਬਾਹਰ ਬੱਚੇ ਖੇਡ ਰਹੇ ਨੇ ਤੇ ਮੈਂ ਉਹਨਾਂ ਦੇ ਨਾਲ ਖੇਡਣ ਜਾ ਰਿਹਾ ਹਾਂ। ਰੇਨੂ ਆਪਣੇ ਘਰ ਦੇ ਅੰਦਰ ਚਲੀ ਜਾਂਦੀ ਹੈ। ਇਹ ਜਿਹੜਾ ਸਾਰਾ ਟਾਈਮ ਸੀ, ਇਹ ਸਵੇਰ ਦਾ ਸੀ ਤੇ ਹੁਣ ਸ਼ਾਮਾਂ ਪੈ ਜਾਂਦੀਆਂ ਨੇ, ਪਰ ਜਿਹੜਾ ਵੰਸ਼ ਮੁੰਡਾ ਸੀ, ਉਹ ਘਰ ਨਹੀਂ ਪਰਤਿਆ ਸੀ। ਦੂਜੇ ਬੰਨੇ ਉਹਦੀ ਜਿਹੜੀ ਮਾਂ ਸੀ, ਹਸਪੀਟਲ ਗਈ ਹੋਈ ਸੀ, ਉਹ ਵੀ ਵਾਪਸ ਘਰ ਆ ਜਾਂਦੀ ਹੈ। ਇਹ ਮਾਂ ਹੁਣ ਆਪਣੀ ਕੁੜੀ ਨੂੰ ਆ ਕੇ ਪੁੱਛਦੀ ਹੈ ਕਿ ਵੰਸ਼ ਕਿੱਥੇ ਹੈ, ਤੇ ਇਹਦੀ ਕੁੜੀ ਰੇਨੂ ਕਹਿੰਦੀ ਹੈ ਕਿ ਉਹ ਬਾਹਰ ਖੇਡ ਰਿਹਾ ਹੈ ਗਲੀ ਦੇ ਵਿੱਚ। ਇਹਦੀ ਮਾਂ ਕਹਿੰਦੀ ਹੈ ਕਿ ਮੈਂ ਬਾਹਰੋਂ ਗਲੀ ਦੇ ਵਿੱਚੋਂ ਹੀ ਆਈ ਹਾਂ, ਮੈਨੂੰ ਤੇ ਕਿਤੇ ਦਿਖਾਈ ਨਹੀਂ ਦਿੱਤਾ। ਫਿਰ ਇਹ ਦੋਨੇ ਜਾਣੀਆਂ ਮਿਲ ਕੇ ਗੁਆਂਢੀਆਂ ਦੇ ਘਰਾਂ ਦੇ ਵਿੱਚ ਪਤਾ ਕਰਦੀਆਂ ਨੇ ਕਿ ਵੰਸ਼ ਕਿਤੇ ਉਹਨਾਂ ਦੇ ਘਰ ਨਾ ਗਿਆ ਹੋਵੇ, ਪਰ ਕਿਤਿਓਂ ਵੀ ਵੰਸ਼ ਦਾ ਕੁਝ ਪਤਾ ਨਹੀਂ ਚੱਲਦਾ। ਹੁਣ ਸ਼ਾਮ ਦਾ ਟਾਈਮ ਹੋ ਗਿਆ ਸੀ, ਗਣੇਸ਼ ਵੀ ਆਪਣੇ ਕੰਮ ਤੋਂ ਘਰ ਆ ਗਿਆ ਸੀ। ਜਿਸ ਤਰ੍ਹਾਂ ਹੀ ਇਹ ਘਰ ਆਇਆ ਤੇ ਇਹਨੇ ਵੀ ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਵੀ ਕੁਝ ਪਤਾ ਨਹੀਂ ਚੱਲਿਆ।
ਆਖਿਰ ਥੱਕ ਹਾਰ ਕੇ ਰਾਤ ਨੂੰ ਇਹ ਟਿੱਬਾ ਰੋਡ ਦੇ ਉੱਤੇ ਇੱਕ ਥਾਣਾ ਪੈਂਦਾ ਹੈ, ਉਸ ਥਾਣੇ ਦੇ ਵਿੱਚ ਜਾ ਕੇ ਇਹ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ। ਹੁਣ ਪੁਲਿਸ ਵਾਲੇ ਵੀ ਰਿਪੋਰਟ ਲਿਖਦੇ ਨੇ ਤੇ ਵੰਸ਼ ਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਲੱਗ ਪੈਂਦੇ ਨੇ, ਪਰ ਇਹਨਾਂ ਨੂੰ ਵੰਸ਼ ਕਿਤੇ ਵੀ ਨਹੀਂ ਲੱਭਦਾ। ਹੁਣ ਰਾਤ ਪੂਰੀ ਲੰਘ ਜਾਂਦੀ ਹੈ। ਇਹ ਰਾਤ ਸੀ 6 ਅਕਤੂਬਰ 2018 ਦੀ। ਹੁਣ 7 ਅਕਤੂਬਰ 2018 ਦੀ ਸਵੇਰ ਚੜ੍ਹ ਚੁੱਕੀ ਸੀ। ਜਦੋਂ ਵੰਸ਼ ਦੇ ਘਰ ਵਾਲੇ ਆਪਣੇ ਘਰ ਦਾ ਗੇਟ ਖੋਲ੍ਹਦੇ ਨੇ ਤਾਂ ਬਾਹਰ ਦੇਖਦੇ ਨੇ ਕਿ ਬਾਹਰ ਇੱਕ ਬੰਦ ਬੋਰੀ ਪਈ ਹੁੰਦੀ ਹੈ। ਜਦੋਂ ਲੋਕਾਂ ਵੱਲੋਂ ਇਸ ਬੋਰੀ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਇਸ ਬੋਰੀ ਦੇ ਵਿੱਚੋਂ ਵੰਸ਼ ਦੀ ਲਾਸ਼ ਨਿਕਲਦੀ ਹੈ। ਹੁਣ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਹੈ। ਇਹ ਸਭ ਦੇਖ ਕੇ ਸਾਰੇ ਹੀ ਹੈਰਾਨ ਰਹਿ ਜਾਂਦੇ ਨੇ ਕਿ ਜਿਸ ਬੱਚੇ ਨੂੰ ਉਹ ਕੱਲ੍ਹ ਦੇ ਲੱਭ ਰਹੇ ਸਨ, ਉਹ ਇੱਕ ਬੋਰੀ ਦੇ ਵਿੱਚ ਮਿਲਦਾ ਹੈ। ਹੁਣ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਵੀ ਆ ਜਾਂਦੀ ਹੈ ਤੇ ਆ ਕੇ ਜਦੋਂ ਪੁਲਿਸ ਵਾਲੇ ਦੇਖਦੇ ਨੇ ਤਾਂ ਉਹ ਵੀ ਹੈਰਾਨ ਹੋ ਜਾਂਦੇ ਨੇ, ਕਿਉਂਕਿ ਵੰਸ਼ ਦੀ ਜਿਹੜੀ ਲਾਸ਼ ਸੀ ਉਹ ਬਿਨਾਂ ਕੱਪੜਿਆਂ ਤੋਂ ਕਿਸੇ ਨੇ ਬੋਰੀ ਦੇ ਵਿੱਚ ਪਾਈ ਹੋਈ ਸੀ। ਇਸ ਗੱਲ ਤੋਂ ਸਾਰਿਆਂ ਨੂੰ ਇਹੋ ਲੱਗ ਰਿਹਾ ਸੀ ਕਿ ਸ਼ਾਇਦ ਵੰਸ਼ ਦੇ ਨਾਲ ਕਿਸੇ ਨੇ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ ਹੋਵੇਗੀ ਜਾਂ ਫਿਰ ਦੁਸ਼ਕਰਮ ਕੀਤਾ ਹੋਵੇਗਾ। ਪੁਲਿਸ ਵਾਲਿਆਂ ਨੇ ਇਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ, ਕਿਉਂਕਿ ਇਹ ਕੇਸ ਹੁਣ ਗੁੰਮਸ਼ੁਦਗੀ ਦਾ ਨਹੀਂ ਰਿਹਾ ਸੀ, ਬਲਕਿ ਇੱਕ ਕਤਲ ਦਾ ਬਣ ਚੁੱਕਿਆ ਸੀ। ਇਸ ਲਈ ਪੁਲਿਸ ਵਾਲਿਆਂ ਨੇ ਹੁਣ ਘਰ ਵਾਲਿਆਂ ਕੋਲੋਂ ਫਿਰ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਹੁਣ ਪੁਲਿਸ ਵਾਲੇ ਇਸ ਮੁੰਡੇ ਦੀ ਭੈਣ ਰੇਨੂ ਕੋਲੋਂ ਜਦੋਂ ਪੁੱਛਦੇ ਨੇ ਤਾਂ ਉਹ ਕਹਿੰਦੀ ਹੈ ਕਿ ਮੈਂ ਸਵੇਰੇ ਇਹਨੂੰ ਦੁਕਾਨ ਤੋਂ ਟੋਫੀਆਂ ਲਿਆ ਕੇ ਦਿੱਤੀਆਂ ਸਨ, ਫਿਰ ਇਹ ਗਲੀ ਦੇ ਵਿੱਚ ਖੇਡਣ ਚਲਾ ਗਿਆ ਤੇ ਉਸ ਤੋਂ ਬਾਅਦ ਮੈਨੂੰ ਵੀ ਨਹੀਂ ਪਤਾ ਕਿ ਇਹ ਕਿੱਥੇ ਚਲਾ ਗਿਆ। ਪੁਲਿਸ ਵਾਲੇ ਪੂਰੇ ਪਰਿਵਾਰ ਦੇ ਕੋਲੋਂ ਬਿਆਨ ਲੈਂਦੇ ਨੇ ਤਾਂ ਇਹ ਸਾਰੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੰਦੇ ਨੇ। ਅਗਲੇ ਦਿਨ ਹੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਇਸ ਮੁੰਡੇ ਦੀ ਮੌਤ ਗਲਾ ਘੁੱਟਣ ਦੇ ਕਰਕੇ ਹੋਈ ਹੈ ਤੇ ਜਿਸ ਕਿਸੇ ਨੇ ਵੀ ਇਹਦਾ ਗਲਾ ਘੁੱਟਿਆ ਸੀ ਉਹ ਖੱਬੇ ਹੱਥ ਦੇ ਨਾਲ ਘੁੱਟਿਆ ਸੀ। ਹੁਣ ਪੁਲਿਸ ਵਾਲਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਘੁੰਮ ਰਹੀ ਸੀ ਕਿ ਖੱਬੇ ਹੱਥ ਦੇ ਨਾਲ ਉਹੀ ਬੰਦਾ ਜ਼ੋਰ ਦੇ ਨਾਲ ਕੰਮ ਕਰ ਸਕਦਾ ਹੈ ਜਾਂ ਘੁੱਟ ਸਕਦਾ ਹੈ ਜਿਹੜਾ ਕੋਈ ਲੈਫਟੀ ਹੋਵੇਗਾ, ਕਿਉਂਕਿ ਇੱਕ ਜਿਹੜਾ ਸੱਜੇ ਹੱਥ ਦੇ ਨਾਲ ਕੰਮ ਕਰਨ ਵਾਲਾ ਬੰਦਾ ਆਪਣੇ ਜਦੋਂ ਖੱਬੇ ਹੱਥ ਦੇ ਨਾਲ ਕਿਸੇ ਚੀਜ਼ ਦੇ ਉੱਤੇ ਜ਼ੋਰ ਪਾਉਂਦਾ ਹੈ ਤਾਂ ਓਨਾ ਜ਼ੋਰ ਨਹੀਂ ਪੈਂਦਾ ਜਿੰਨਾ ਸੱਜੇ ਹੱਥ ਦੇ ਨਾਲ ਪੈਂਦਾ ਹੈ, ਤੇ ਇਸੇ ਕਰਕੇ ਹੀ ਖੱਬੇ ਹੱਥ ਦੇ ਨਾਲ ਕੰਮ ਕਰਨ ਵਾਲਾ ਬੰਦਾ ਹੀ ਆਪਣੇ ਖੱਬੇ ਹੱਥ ਦੇ ਨਾਲ ਸਭ ਤੋਂ ਜ਼ਿਆਦਾ ਜ਼ੋਰ ਲਾਵੇਗਾ। ਹੁਣ ਇੱਥੇ ਇੱਕ ਪੁਲਿਸ ਵਾਲਿਆਂ ਨੂੰ ਸਬੂਤ ਮਿਲ ਚੁੱਕਿਆ ਸੀ। ਹੁਣ ਸਿਰਫ ਇਹੀ ਲੱਭਣਾ ਸੀ ਕਿ ਵੰਸ਼ ਦੇ ਘਰ ਦੇ ਵਿੱਚ ਜਿੰਨੇ ਵੀ ਪਰਿਵਾਰ ਦੇ ਮੈਂਬਰ ਸਨ ਉਹਨਾਂ ਦੇ ਵਿੱਚੋਂ ਲੈਫਟੀ ਕੌਣ ਸੀ। ਦੂਸਰਾ, ਪੁਲਿਸ ਨੂੰ ਇਹ ਵੀ ਸਬੂਤ ਮਿਲਿਆ ਕਿ ਜਿਹੜੀ ਵੰਸ਼ ਦੀ ਲਾਸ਼ ਮਿਲੀ ਸੀ ਜਿਸ ਬੋਰੀ ਦੇ ਵਿੱਚ, ਉਹ ਬੋਰੀ ਸਰਕਾਰ ਵੱਲੋਂ ਦਿੱਤੀ ਜਾਂਦੀ ਕਣਕ ਦੀ ਬੋਰੀ ਸੀ। ਕਾਫੀ ਸਾਰੀਆਂ ਹੋਰ ਬੋਰੀਆਂ ਵੀ ਇਹਨਾਂ ਦੇ ਘਰ ਦੇ ਵਿੱਚ ਸਾਈਡ ਤੇ ਪਈਆਂ ਹੋਈਆਂ ਸਨ। ਤੇ ਜਦੋਂ ਪੁਲਿਸ ਵਾਲਿਆਂ ਨੇ ਘਰਦਿਆਂ ਤੋਂ ਪੁੱਛਿਆ ਕਿ ਤੁਹਾਡੇ ਘਰ ਦੇ ਵਿੱਚ ਇਹ ਕਣਕ ਦੀਆਂ ਬੋਰੀਆਂ ਕਿੰਨੀਆਂ ਪਈਆਂ ਹੋਈਆਂ ਸਨ, ਤੇ ਘਰ ਦੇ ਦੱਸਦੇ ਨੇ 5, ਪਰ ਜਦੋਂ ਇਹ ਗਿਣਤੀ ਕੀਤੀ ਜਾਂਦੀ ਹੈ ਤੇ ਘਰ ਦੇ ਅੰਦਰ ਸਿਰਫ 4 ਹੀ ਬੋਰੀਆਂ ਸਨ, ਯਾਨੀ ਕਿ ਇੱਕ ਬੋਰੀ ਉਹੀ ਸੀ ਜਿਹਦੇ ਵਿੱਚ ਵੰਸ਼ ਦੀ ਲਾਸ਼ ਪਈ ਹੋਈ ਸੀ।
ਹੁਣ ਪੁਲਿਸ ਨੂੰ ਸ਼ੱਕ ਘਰ ਦੇ ਜੀਆਂ ਦੇ ਉੱਤੇ ਹੀ ਹੋ ਰਿਹਾ ਸੀ, ਕਿਉਂਕਿ ਉਸੇ ਘਰ ਦੇ ਵਿੱਚੋਂ ਇਹ ਬੋਰੀ ਗਾਇਬ ਹੋਈ ਸੀ ਤੇ ਉਹੀ ਬੋਰੀ ਦੇ ਵਿੱਚ ਵੰਸ਼ ਨੂੰ ਕਿਸੇ ਨੇ ਪਾਇਆ ਸੀ। ਹੁਣ ਜਦੋਂ ਘਰਦਿਆਂ ਕੋਲੋਂ ਪੁੱਛਿਆ ਗਿਆ ਤਾਂ ਇਹ ਪਤਾ ਚੱਲਿਆ ਕਿ ਜਿਹੜੀ ਘਰ ਦੀ ਕੁੜੀ ਰੇਨੂ ਹੈ, ਉਹ ਇੱਕ ਲੈਫਟੀ ਸੀ ਤੇ ਘਰ ਦਾ ਸਾਰਾ ਕੰਮ ਜੋ ਵੀ ਕਰਦੀ ਸੀ, ਉਹ ਆਪਣੇ ਖੱਬੇ ਹੱਥ ਦੇ ਨਾਲ ਹੀ ਕਰਦੀ ਸੀ। ਹੁਣ ਇਹ ਸ਼ੱਕ ਪੁਲਿਸ ਦਾ ਰੇਨੂ ਦੇ ਉੱਤੇ ਹੀ ਜਾ ਰਿਹਾ ਸੀ, ਕਿਉਂਕਿ ਘਰ ਦੇ ਵਿੱਚ ਸਿਰਫ ਰੇਨੂ ਹੀ ਸੀ ਤੇ ਦੂਜੀ ਉਹ ਲੈਫਟੀ ਵੀ ਸੀ ਤੇ ਤੀਜੀ ਘਰ ਦੇ ਵਿੱਚੋਂ ਹੀ ਬੋਰੀ ਗਾਇਬ ਹੋਈ ਸੀ। ਇਸ ਰੇਨੂ ਕੁੜੀ ਨੂੰ ਕਬਜ਼ੇ ਦੇ ਵਿੱਚ ਲਿਆ ਤੇ ਇਹਦੇ ਕੋਲੋਂ ਫਿਰ ਪੁੱਛਗਿੱਛ ਕਰਨੀ ਪੁਲਿਸ ਵਾਲਿਆਂ ਨੇ ਸ਼ੁਰੂ ਕਰ ਦਿੱਤੀ। ਹੁਣ ਪੂਰਾ ਪਰਿਵਾਰ ਬੈਠਾ ਸੀ, ਰੇਨੂ ਨੂੰ ਵੀ ਬਿਠਾਇਆ ਗਿਆ ਤੇ ਜਦੋਂ ਰੇਨੂ ਕੋਲੋਂ ਪੁੱਛਿਆ ਗਿਆ, ਪਹਿਲਾਂ ਤਾਂ ਇਹ ਟਾਲ ਮਟੋਲ ਕਰਦੀ ਰਹੀ, ਪਰ ਫਿਰ ਜਦੋਂ ਇਹਨੂੰ ਪਤਾ ਲੱਗ ਗਿਆ ਕਿ ਇਹ ਹੁਣ ਫੜੀ ਗਈ ਹੈ ਤੇ ਫਿਰ ਇਹ ਕਬੂਲਦੀ ਹੈ ਕਿ ਹਾਂ, ਇਹਨੇ ਹੀ ਆਪਣੇ ਭਰਾ ਵੰਸ਼ ਦਾ ਕਤਲ ਕੀਤਾ ਹੈ। ਜਦੋਂ ਇਹ ਗੱਲ ਦੱਸਦੀ ਹੈ ਤਾਂ ਸਾਰੇ ਸੁਣਨ ਵਾਲਿਆਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਹੁਣ ਰੇਨੂ ਦੱਸਦੀ ਹੈ ਕਿ ਉਹਨੇ ਆਪਣੇ ਭਰਾ ਨੂੰ ਕਿਉਂ ਮਾਰਿਆ। ਉਹ ਦੱਸਦੀ ਹੈ ਕਿ ਇਹਦਾ ਜਿਹੜਾ ਭਰਾ ਵੰਸ਼ ਸੀ, ਉਹ ਹਮੇਸ਼ਾ ਹੀ ਇਹਦੇ ਪਿੱਛੇ ਪਿੱਛੇ ਰਹਿੰਦਾ ਸੀ। ਜਦੋਂ ਵੀ ਇਹ ਕਿਤੇ ਬਾਹਰ ਜਾਂਦੀ ਸੀ, ਆਉਂਦੀ ਸੀ, ਤਾਂ ਇਹਦੇ ਮਗਰ ਹੀ ਘੁੰਮਦਾ ਰਹਿੰਦਾ ਸੀ। ਰੇਨੂ ਇੱਕ ਨਾਲ ਦੇ ਮੁਹੱਲੇ ਦੇ ਰਹਿਣ ਵਾਲੇ ਮੁੰਡੇ ਦੇ ਨਾਲ ਪਿਆਰ ਕਰਦੀ ਸੀ, ਉਹਦੇ ਨਾਲ ਉਹ ਗੱਲਾਂ ਵੀ ਕਰਦੀ ਸੀ। ਇੱਕ ਦਿਨ ਇਸੇ ਤਰ੍ਹਾਂ ਹੀ ਉਹ ਫੋਨ ਤੇ ਲੱਗੀ ਹੁੰਦੀ ਹੈ ਤੇ ਇਹਦਾ ਭਰਾ ਇਹਦੀਆਂ ਗੱਲਾਂ ਸੁਣ ਲੈਂਦਾ ਹੈ। ਹੈ ਤੇ ਇਹ 4 ਸਾਲ ਦਾ ਸੀ, ਪਰ ਵੰਸ਼ ਨੂੰ ਇਹ ਗੱਲ ਪਤਾ ਸੀ ਕਿ ਕਿਸੇ ਅਣਜਾਣ ਮੁੰਡੇ ਦੇ ਨਾਲ ਗੱਲ ਕਰਨਾ ਇਹ ਚੰਗਾ ਨਹੀਂ ਹੁੰਦਾ। ਤੇ ਇਹ ਹੁਣ ਕਹਿੰਦਾ ਸੀ ਕਿ ਦੀਦੀ, ਤੂੰ ਬਾਹਰ ਕਿਸੇ ਮੁੰਡੇ ਦੇ ਨਾਲ ਗੱਲ ਕਰਦੀ ਹੈ ਫੋਨ ਦੇ ਉੱਤੇ, ਇਹ ਗੱਲ ਮੈਂ ਪਾਪਾ ਨੂੰ ਦੱਸ ਦਵਾਂਗਾ। ਇਹ ਹੁਣ ਡਰ ਜਾਂਦੀ ਹੈ ਤੇ ਇਹ ਸੋਚਦੀ ਹੈ ਕਿ ਕਿਤੇ ਇਹਦੀ ਚੋਰੀ ਫੜੀ ਨਾ ਜਾਵੇ। ਦੂਜੇ ਬੰਨੇ ਜਦੋਂ ਘਰ ਦੇ ਕਿਤੇ ਬਾਹਰ ਜਾਂਦੇ ਸਨ ਤਾਂ ਵੰਸ਼ ਨੂੰ ਇਹ ਘਰੇ ਹੀ ਛੱਡ ਕੇ ਜਾਂਦੇ ਸਨ। ਇਸ ਸਮੇਂ ਰੇਨੂ ਨੂੰ ਇੱਕ ਮੌਕਾ ਮਿਲਦਾ ਸੀ ਆਸ਼ਿਕ ਨੂੰ ਘਰੇ ਬੁਲਾਉਣ ਦਾ, ਪਰ ਵੰਸ਼ ਦੇ ਹੋਣ ਦੇ ਬਾਵਜੂਦ ਇਹ ਆਪਣੇ ਆਸ਼ਿਕ ਨੂੰ ਨਹੀਂ ਬੁਲਾ ਪਾਉਂਦੀ ਸੀ। ਇੱਕ ਕਿਸਮ ਦਾ ਇਹ ਦੋਨਾਂ ਦੇ ਵਿੱਚ ਵੰਸ਼ ਜਿਹੜਾ ਰੋੜਾ ਬਣ ਰਿਹਾ ਸੀ। ਹੁਣ ਰੇਨੂ ਆਪਣੇ ਭਰਾ ਵੰਸ਼ ਨੂੰ ਆਪਣੇ ਰਸਤੇ 'ਚੋਂ ਹਟਾਉਣਾ ਚਾਹੁੰਦੀ ਸੀ, ਇਸੇ ਲਈ ਹੀ ਇਹ 15 ਦਿਨ ਤੋਂ ਪਲੈਨਿੰਗ ਵੀ ਕਰ ਰਹੀ ਸੀ। ਅਚਾਨਕ ਹੀ ਉਹਨੂੰ ਉਹ ਦਿਨ ਮਿਲ ਜਾਂਦਾ ਹੈ ਜਿਸ ਦਿਨ ਉਹਦੀ ਮਾਂ ਵੀ ਘਰੋਂ ਬਾਹਰ ਹੁੰਦੀ ਹੈ ਤੇ ਉਹਦਾ ਪਿਓ ਵੀ ਘਰੋਂ ਬਾਹਰ ਹੁੰਦਾ ਹੈ ਤੇ ਘਰ ਦੇ ਵਿੱਚ ਸਿਰਫ ਉਹਦਾ ਭਰਾ ਵੰਸ਼ ਹੀ ਹੁੰਦਾ ਹੈ। ਹੁਣ ਰੇਨੂ ਉਸ ਦਿਨ ਆਪਣੇ ਭਰਾ ਨੂੰ ਪਹਿਲਾਂ ਤੋਂ ਟੋਫੀਆਂ ਲਿਆ ਕੇ ਦਿੰਦੀ ਹੈ, ਫਿਰ ਉਹਨੂੰ ਟੋਫੀਆਂ ਖਵਾ ਕੇ ਘਰ ਦੇ ਪਿਛਲੇ ਕਮਰੇ ਦੇ ਵਿੱਚ ਲੈ ਜਾਂਦੀ ਹੈ। ਪਿਛਲੇ ਕਮਰੇ 'ਚ ਲੈ ਜਾ ਕੇ ਉਹਦਾ ਗਲਾ ਘੁੱਟਦੀ ਹੈ ਤੇ ਉਹਨੂੰ ਮਾਰ ਦਿੰਦੀ ਹੈ। ਫਿਰ ਉਹਦੀ ਲਾਸ਼ ਨੂੰ ਉੱਥੇ ਬੋਰੀਆਂ ਜਿਹੜੀਆਂ ਪਈਆਂ ਹੁੰਦੀਆਂ ਨੇ, ਉਹਦੇ ਵਿੱਚੋਂ ਇੱਕ ਬੋਰੀ ਚੱਕਦੀ ਹੈ ਤੇ ਉਹਦੇ ਵਿੱਚ ਇਹਦੀ ਲਾਸ਼ ਨੂੰ ਪਾ ਦਿੰਦੀ ਹੈ। ਇਹ ਬੋਡੀ ਨੂੰ ਘਰ ਦੇ ਪਿਛਲੇ ਕਮਰੇ ਦੇ ਵਿੱਚ ਹੀ ਬੈੱਡ ਦੇ ਥੱਲੇ ਰੱਖ ਦਿੰਦੀ ਹੈ ਤੇ ਬਾਹਰ ਜਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ ਕਿ ਵੰਸ਼ ਪਤਾ ਨਹੀਂ ਕਿਤੇ ਗਾਇਬ ਹੋ ਗਿਆ, ਮਿਲ ਨਹੀਂ ਰਹਾ। ਜਦੋਂ ਪੁਲਿਸ ਵੀ ਲੱਭਦੀ ਹੈ, ਸਾਰੇ ਜਾਣੇ ਲੱਭਦੇ ਪਏ ਸਨ, ਤਾਂ ਉਸ ਸਮੇਂ ਉਹਦੀ ਲਾਸ਼ ਘਰ ਦੇ ਅੰਦਰ ਕਮਰੇ ਦੇ ਵਿੱਚ ਪਈ ਹੋਈ ਸੀ।
ਜਦੋਂ ਥੱਕ ਹਾਰ ਕੇ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ ਤੇ ਪੁਲਿਸ ਵੀ ਵਾਪਸ ਚਲੀ ਜਾਂਦੀ ਹੈ, ਤੇ ਇਹ ਰਾਤ ਨੂੰ ਉੱਠਦੀ ਹੈ ਤੇ ਉਹ ਬੋਰੀ ਨੂੰ ਬਾਹਰ ਕੱਢਦੀ ਹੈ ਤੇ ਬਾਹਰ ਕੱਢ ਕੇ ਗੇਟੋਂ ਬਾਹਰ ਸੜਕ ਦੇ ਉੱਤੇ ਸੁੱਟ ਦਿੰਦੀ ਹੈ। ਇਹਨੇ ਆਪਣੇ ਭਰਾ ਦੇ ਕੱਪੜੇ ਇਸੇ ਲਈ ਲਾਹੇ ਸਨ ਕਿ ਇਹ ਪੁਲਿਸ ਨੂੰ ਗੁੰਮਰਾਹ ਕਰਨਾ ਚਾਹੁੰਦੀ ਸੀ ਕਿ ਸ਼ਾਇਦ ਇਹਦੇ ਨਾਲ ਕੋਈ ਕੁਕਰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਫਿਰ ਕਿਸੇ ਨੇ ਇਹਦੇ ਨਾਲ ਗਲਤ ਹਰਕਤ ਕੀਤੀ, ਤਾਂ ਹੀ ਇਹਨੂੰ ਮਾਰਿਆ, ਇਹਦੇ ਉੱਤੇ ਤਾਂ ਜੋ ਸ਼ੱਕ ਨਾ ਜਾਵੇ। ਇਹ ਕੱਪੜਿਆਂ ਨੂੰ ਅਗਲੇ ਦਿਨ ਜਾ ਕੇ ਇੱਕ ਖਾਲੀ ਪਲਾਟ ਦੇ ਵਿੱਚ ਸੁੱਟ ਕੇ ਆਉਂਦੀ ਹੈ, ਪਰ ਇੱਥੇ ਪੁਲਿਸ ਦੀ ਚੰਗੀ ਕਾਰਵਾਈ ਕਰਕੇ ਇਹ ਕੇਸ ਸਿਰਫ 2 ਦਿਨਾਂ ਦੇ ਵਿੱਚ ਹੀ ਪੁਲਿਸ ਨੇ ਸੋਲਵ ਕਰ ਲਿਆ ਸੀ। ਇੱਕ 19 ਸਾਲਾਂ ਦੀ ਕੁੜੀ ਦੀ ਹਵਸ ਨੇ ਆਪਣੇ ਸਕੇ ਭਰਾ ਨੂੰ ਮਾਰ ਕੇ ਰੱਖ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।